ਅਸੀਂ ਇਹਨਾਂ ਨੂੰ ਸਿਰਫ ਇੱਕੋ ਡਿਮਾਂਡ ਕੀਤੀ ਵੀ ਸਾਨੂੰ ਸੀਸੀਟੀਵੀ ਦਿਖਾ ਦਿਓ, ਸਾਡੇ ਬੱਚੇ ਨਾਲ ਕੀ ਹੋਇਆ ਅਸੀਂ ਦੇਖ ਲਈਏ। ਇਹ ਕਹਿੰਦੇ ਅਸੀਂ ਤੁਹਾਨੂੰ ਸੀਸੀਟੀਵੀ ਦਿਖਾ ਹੀ ਨਹੀਂ ਸਕਦੇ। ਮੈਂ ਤਾਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗਾ, ਜਿੱਥੇ ਮਰਜ਼ੀ ਬੱਚਾ ਪਾ ਲਓ, ਇਸ ਸਕੂਲ ਦੇ ਵਿੱਚ ਆਪਣਾ ਪਲੇਵੇ ਦੇ ਵਿੱਚ ਬੱਚਾ ਨਾ ਪਾਈਓ।
ਤੇ ਮੈਂ ਮੈਡਮ ਜਿਹੜੇ ਬਾਹਰ ਛੱਡਣ ਆਏ ਸੀ ਗੇਟ 'ਤੇ, ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਨਿਸ਼ਾਨ ਕਿਵੇਂ ਪਿਆ ਜੀ? ਤੇ ਉਹ ਕਹਿੰਦੇ ਵੀ ਆਪਸ 'ਚ ਖੇਡਦੇ ਹੋਣਗੇ ਜਾਂ ਫਲਾਣਾ ਢਿਮਕਾਣਾ ਵੀ ਲੱਗ ਗਿਆ ਹੋਊਗਾ ਜੀ। ਮੈਂ ਕਿਹਾ ਮੈਡਮ, ਇੰਨੇ ਨਿਸ਼ਾਨ ਕਿਵੇਂ ਪੈ ਗਏ?
ਇੱਕ ਟੀਚਰ ਕਹਿੰਦੇ ਜੀ ਬੱਚੇ ਕਲਾਸ 'ਚ ਲੜ ਪਏ ਆਪਸ 'ਚ ਤੇ ਉਹਦੇ ਕਰਕੇ ਲੱਗੀ ਹੈ, ਤੇ ਦੂਜੇ ਟੀਚਰ ਜਦੋਂ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਜੀ ਵਾਸ਼ਰੂਮ ਲੈ ਜਾਂਦੇ ਆ ਬੱਚੇ ਦੇ ਸੱਟ ਲੱਗੀ ਹੈ। ਜਦੋਂ ਅਸੀਂ ਮੈਡਮ ਨਾਲ ਗੱਲਬਾਤ ਕੀਤੀ ਅੰਦਰ ਪ੍ਰਿੰਸੀਪਲ ਮੈਮ ਨਾਲ, ਉਹ ਕਹਿੰਦੇ ਜੀ ਇਹ ਤਾਂ ਮਾਈਨਰ ਜਿਹੀ ਗੱਲ ਹੈ, ਬੱਚੇ ਦੇ ਕਿਹੜਾ ਟਾਂਕੇ ਲੱਗੇ ਆ। ਫੀਸ ਲੈਣ ਵੇਲੇ ਜਦੋਂ ਫੀਸਾਂ ਲੈਣੀਆਂ ਨੇ ਉਦੋਂ ਤਾਂ ਮਿੱਠ- ਬੜੇ ਮਿੱਠੇ ਪਿਆਰੇ ਹੋ ਕੇ ਲੈਂਦੇ ਨੇ, ਜਦੋਂ ਜਵਾਬਦਾਰੀ ਦੀ ਗੱਲ ਆਉਂਦੀ ਹੈ ਉਦੋਂ ਕਹਿੰਦੇ ਜੀ ਸਰ ਸਕੂਲ ਹੈ ਨਹੀਂ। ਉਸ ਤੋਂ ਬਾਅਦ ਮੈਂ ਅੱਠ ਨੰਬਰ ਚੌਂਕੀ ਇਹਨਾਂ ਦੀ ਕੰਪਲੇਂਟ ਦੇ ਦਿੱਤੀ ਰਿਟਨ ਦੇ ਵਿੱਚ। ਉੱਥੇ ਗਏ ਆ ਤੇ ਉੱਥੇ ਸਰ ਜਿਨ੍ਹਾਂ ਨਾਲ ਜਿਨ੍ਹਾਂ ਕੋਲ ਸੀਗਾ ਉਹਨਾਂ ਦਾ ਕੇਸ, ਉਹਨਾਂ ਨੇ ਮੈਨੂੰ ਕਿਹਾ ਜੀ ਇਹ ਸਾਡਾ ਡਿਪਾਰਟਮੈਂਟ, ਕਹਿੰਦੇ ਇਹ ਸਾਡੇ ਕੋਲ ਮੈਟਰ ਨਹੀਂ ਆਣਾ, ਇਹ ਸਾਡੀ ਕੰਮ ਨਹੀਂ ਹੈਗਾ, ਇਹ ਤੁਸੀਂ ਐਜੂਕੇਸ਼ਨ ਡਿਪਾਰਟਮੈਂਟ 'ਚ ਗੱਲ ਕਰੋ। ਉਹਨਾਂ ਨੇ ਸਾਫ਼ ਹੀ ਪੱਲਾ ਝਾੜਤਾ, ਕਹਿੰਦੇ ਤੁਸੀਂ ਆਪੇ ਨਿਬੇੜ ਲਓ ਜਿੱਦਾਂ ਨਿਬੜਦਾ।
ਕੀ ਨਾਮ ਹੈ ਜੀ ਸਰ ਤੁਹਾਡਾ?
ਭਾਜੀ ਮੇਰਾ ਨਾਮ ਪੁਸ਼ਪਿੰਦਰ ਸਿੰਘ।
ਅ, ਕੀ ਮਾਮਲਾ ਕੀ ਹੈ ਇੱਥੇ ਪਹੁੰਚੇ ਹੋ ਸਕੂਲ ਦੇ ਬਾਹਰ?
ਮਾਮਲਾ ਇਦਾਂ ਹੀ, ਅਸੀਂ ਆਏ ਹਾਂ ਸੰਤ ਨਗਰ, ਇੱਥੇ ਪਲੇਵੇ ਸਕੂਲ ਆ, Guys and Dolls Pre School. ਇੱਥੇ ਮੇਰੇ ਬੱਚੇ ਨੂੰ ਤਕਰੀਬਨ ਡੇਢ ਸਾਲ ਹੋ ਗਿਆ ਆਂਦੇ ਨੂੰ। ਬੱਚੇ ਦੇ ਉਸ ਦਿਨ ਅਸੀਂ ਇਹਨੂੰ ਬੱਚੇ ਨੂੰ ਰਿਸੀਵ ਕਰਨ ਆਏ ਹਾਂ, ਲਾਸਟ ਮੰਗਲਵਾਰ ਦੀ ਗੱਲ ਆ। ਜਦੋਂ ਰਿਸੀਵ ਕਰਨ ਆਏ ਹਾਂ, ਬੱਚੇ ਦੀ ਅੱਖ ਤੇ ਪੂਰਾ ਜ਼ਬਰਦਸਤ ਨਿਸ਼ਾਨ ਸੀ ਸੱਟ ਦਾ, ਇੱਕ ਥੱਪੜ ਦੇ ਨਿਸ਼ਾਨ ਸੀ ਫੇਸ ਤੇ। ਅਸੀਂ ਜਦੋਂ ਬੱਚੇ ਨੂੰ ਰਿਸੀਵ ਕੀਤਾ, ਅਸੀਂ ਅੰਦਰ ਸਕੂਲ ਜਾ ਕੇ ਗੱਲਬਾਤ ਕੀਤੀ ਵੀ ਮੈਡਮ ਇਹ ਸੱਟ ਕਿੱਦਾਂ ਲੱਗੀ ਹੈ? ਇੱਕ ਟੀਚਰ ਕਹਿੰਦੇ ਜੀ ਬੱਚੇ ਕਲਾਸ 'ਚ ਲੜ ਪਏ ਆਪਸ 'ਚ ਤੇ ਉਹਦੇ ਕਰਕੇ ਲੱਗੀ ਹੈ, ਤੇ ਦੂਜੇ ਟੀਚਰ ਜਦੋਂ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਜੀ ਵਾਸ਼ਰੂਮ ਲੈ ਜਾਂਦੇ ਆ ਬੱਚੇ ਦੇ ਸੱਟ ਲੱਗੀ ਹੈ, ਜਦਕਿ ਤਿੰਨ ਸਾਲ ਦਾ ਬੱਚਾ ਤਿੰਨ ਸਾਲ ਦੇ ਬੱਚੇ ਨਾਲ ਲੜਾਈ ਕਰਕੇ ਇੰਨੀ ਸੱਟ ਨਹੀਂ ਲੱਗ ਸਕਦੀ। ਜਦੋਂ ਅਸੀਂ ਮੈਡਮ ਨਾਲ ਗੱਲਬਾਤ ਕੀਤੀ ਅੰਦਰ ਪ੍ਰਿੰਸੀਪਲ ਮੈਮ ਨਾਲ, ਉਹ ਕਹਿੰਦੇ ਜੀ ਇਹ ਤਾਂ ਮਾਈਨਰ ਜਿਹੀ ਗੱਲ ਹੈ, ਬੱਚੇ ਦੇ ਕਿਹੜਾ ਟਾਂਕੇ ਲੱਗੇ ਆ। ਉਹਨਾਂ ਦਾ ਅੱਗੋਂ ਇਹ ਵਿਊ ਸੀ। ਅਸੀਂ ਕਿਹਾ ਮੈਡਮ ਸਾਨੂੰ ਸੀਸੀਟੀਵੀ ਦਿਖਾ ਦਿਓ, ਜੋ ਹੋਇਆ ਅਸੀਂ ਆਰਾਮ ਨਾਲ ਘਰ ਜਾਈਏ, ਅਸੀਂ ਕਿਸੇ ਕੋਈ ਐਕਸ਼ਨ ਨਹੀਂ, ਸਾਨੂੰ ਤੁਸੀਂ ਇੰਨਾ ਦਿਖਾ ਦਿਓ। ਕਹਿੰਦੇ ਅਸੀਂ ਤੁਹਾਨੂੰ ਸੀਸੀਟੀਵੀ ਨਹੀਂ ਦਿਖਾ ਸਕਦੇ, ਸਾਡਾ ਕਿਸੇ ਨੂੰ ਜਵਾਬਦਾਰੀ ਨਹੀਂ ਹੈਗੀ। ਅਸੀਂ ਕਿਹਾ ਮੈਡਮ ਅਸੀਂ ਤੁਹਾਨੂੰ ਲੱਖ ਰੁਪਏ ਸਾਲ ਦਾ ਪੇ ਕਰਦੇ ਹਾਂ, ਬੱਚੇ ਤੁਹਾਡੇ ਕੋਲ ਆਪਣੀ ਜਾਨ ਦੇ ਟੋਟੇ ਦੇ ਕੇ ਜਾਂਦੇ ਆ ਤੁਹਾਡੇ ਕੋਲ, ਤੇ ਤੁਸੀਂ ਜੇ ਇੱਥੇ ਸਾਨੂੰ ਜਵਾਬਦਾਰੀ ਤੁਹਾਡੀ ਸਾਨੂੰ ਨਹੀਂ ਹੈ ਤੇ ਹੋਰ ਕਿਹਨੂੰ ਹੋਏਗੀ? ਅੱਗੋਂ ਬਹੁਤ ਹਾਈਪਰ ਹੋਣ ਲੱਗ ਗਏ ਉਹ। ਮੈਡਮ ਕਹਿੰਦੇ ਤੁਹਾਡੇ ਤੋਂ ਜੋ ਹੁੰਦਾ ਕਰ ਲਓ, ਅਸੀਂ ਤੁਹਾਨੂੰ ਜਵਾਬਦਾਰੀ ਨਹੀਂ ਹੈਗੀ। ਸਾਨੂੰ ਇਹਨਾਂ ਨੇ ਗਾਲੀ ਗੁਲੀ ਗਾਲੀ ਗਲੋਚ ਕਰਕੇ।
ਕਿਹੜੇ ਮੈਡਮ ਨੇ ਕਿਹਾ ਇਹ?
ਅਨੀਤਾ ਸੇਖੜੀ ਮੈਡਮ, ਉਹਨਾਂ ਦਾ ਬੇਟਾ ਆਯੂਸ਼ ਸੇਖੜੀ। ਆਯੂਸ਼ ਸੇਖੜੀ ਫੀਸ ਲੈਣ ਵੇਲੇ ਜਦੋਂ ਫੀਸਾਂ ਲੈਣੀਆਂ ਨੇ ਉਦੋਂ ਬੇਟੇ ਨੂੰ ਅੱਗੇ ਕਰਦੇ ਨੇ, ਆਯੂਸ਼ ਸੇਖੜੀ ਨੂੰ, ਉਦੋਂ ਤਾਂ ਮਿੱਠ- ਬੜੇ ਮਿੱਠੇ ਪਿਆਰੇ ਹੋ ਕੇ ਲੈਂਦੇ ਨੇ। ਜਦੋਂ ਜਵਾਬਦਾਰੀ ਦੀ ਗੱਲ ਆਉਂਦੀ ਹੈ ਉਦੋਂ ਕਹਿੰਦੇ ਜੀ ਸਰ ਸਕੂਲ ਹੈ ਨਹੀਂ, ਜਦ ਕਿ ਸਕੂਲ ਸਰ ਦੇ ਵਿੱਚ ਸਕੂਲ ਦੇ ਵਿੱਚ ਹੀ ਸੀਗੇ। ਇਹ ਜਵਾਬਦਾਰੀ ਤੋਂ ਭੱਜਦੇ ਨੇ। ਅਸੀਂ ਇਹਨਾਂ ਨੂੰ ਸਿਰਫ ਇੱਕੋ ਡਿਮਾਂਡ ਕੀਤੀ ਵੀ ਸਾਨੂੰ ਸੀਸੀਟੀਵੀ ਦਿਖਾ ਦਿਓ, ਸਾਡੇ ਬੱਚੇ ਨਾਲ ਕੀ ਹੋਇਆ ਅਸੀਂ ਦੇਖ ਲਈਏ। ਇਹ ਕਹਿੰਦੇ ਅਸੀਂ ਤੁਹਾਨੂੰ ਸੀਸੀਟੀਵੀ ਦਿਖਾ ਹੀ ਨਹੀਂ ਸਕਦੇ। ਇਸ ਤੋਂ ਪਹਿਲਾਂ ਵੀ ਇੱਕ ਦੋ ਵਾਰੀ ਚਾਂਸ ਹੋਇਆ, ਅਸੀਂ ਇਗਨੋਰ ਕੀਤਾ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਬੱਚਿਆਂ ਦੀ ਮਾਈਨਰ ਮੋਟੀ ਲੱਗ ਜਾਂਦੀ ਆ। ਪਰ ਹੁਣ ਜੋ ਬੱਚੇ ਦੇ ਲੱਗੀਆਂ ਬਹੁਤ ਜ਼ਿਆਦਾ ਲੱਗੀਆਂ ਸੀ। ਮੈਂ ਪਹਿਲਾਂ ਬੱਚੇ ਨੂੰ ਡਾਕਟਰ ਕੋਲ ਲੈ ਕੇ ਗਿਆ ਵੀ ਕੋਈ ਮੇਜਰ ਤਾਂ ਨਹੀਂ ਹੋਈ, ਪਰ ਉਸ ਤੋਂ ਬਾਅਦ ਮੈਂ ਜੋ ਹੈ ਇਹਨਾਂ ਨਾਲ ਗੱਲ ਕੀਤੀ ਤੇ ਇਹਨਾਂ ਨੇ ਮੈਨੂੰ ਜਵਾਬ ਸੈਟੀਸਫਾਈ ਨਹੀਂ ਕੀਤਾ। ਉਸ ਤੋਂ ਬਾਅਦ ਮੈਂ ਅੱਠ ਨੰਬਰ ਚੌਂਕੀ ਇਹਨਾਂ ਦੀ ਕੰਪਲੇਂਟ ਦੇ ਦਿੱਤੀ ਰਿਟਨ ਦੇ ਵਿੱਚ। ਉੱਥੇ ਗਏ ਆ ਤੇ ਉੱਥੇ ਸਰ ਜਿਨ੍ਹਾਂ ਨਾਲ ਜਿਨ੍ਹਾਂ ਕੋਲ ਸੀਗਾ ਉਹਨਾਂ ਦਾ ਕੇਸ, ਉਹਨਾਂ ਨੇ ਮੈਨੂੰ ਕਿਹਾ ਜੀ ਇਹ ਸਾਡਾ ਡਿਪਾਰਟਮੈਂਟ, ਕਹਿੰਦੇ ਇਹ ਸਾਡੇ ਕੋਲ ਮੈਟਰ ਨਹੀਂ ਆਣਾ, ਇਹ ਸਾਡੀ ਕੰਮ ਨਹੀਂ ਹੈਗਾ, ਇਹ ਤੁਸੀਂ ਐਜੂਕੇਸ਼ਨ ਡਿਪਾਰਟਮੈਂਟ 'ਚ ਗੱਲ ਕਰੋ। ਉਹਨਾਂ ਨੇ ਸਾਫ਼ ਹੀ ਪੱਲਾ ਝਾੜਤਾ, ਕਹਿੰਦੇ ਤੁਸੀਂ ਆਪੇ ਨਿਬੇੜ ਲਓ ਜਿੱਦਾਂ ਨਿਬੜਦੀ।
ਇਹ ਚਾਰ ਤਰੀਕ ਦੀ ਗੱਲ ਹੈ ਜੀ?
ਹਾਂਜੀ।
ਤੇ ਅੱਜ ਤਰੀਕ ਹੋ ਗਈ ਬਾਰਾਂ, ਤੇ ਇੰਨੇ ਦਿਨ ਤੁਸੀਂ ਕਿੱਥੇ ਸੀਗੇ ਜੀ?
ਹਾਂਜੀ। ਸਰ, ਪਹਿਲੇ ਦੋ ਦਿਨ ਜਦੋਂ ਮੈਂ ਉਹਨਾਂ ਕੋਲ ਕਾਰਵਾਈ ਵਾਸਤੇ ਜੋ ਲੈਟਰ ਗਈ, ਉਹ ਕਹਿੰਦੇ ਜੀ ਸਰ ਹਾਈ ਕੋਰਟ ਗਏ ਹੋਏ ਨੇ। ਦੋ ਦਿਨ ਲਗਾਤਾਰ ਮੈਂ ਉਹਨਾਂ ਕੋਲ ਥਾਣੇ ਜਦੋਂ ਗਿਆ, ਉਹ ਕਹਿੰਦੇ ਕੱਲ੍ਹ ਆਣਗੇ, ਕੱਲ੍ਹ ਆਣਗੇ, ਤੁਹਾਨੂੰ ਫੋਨ ਕਰਾਂਗੇ, ਤੁਸੀਂ ਆਈਓ। ਦੋ ਤਿੰਨ ਦਿਨ ਇਹੀ ਵੇਟ ਕਰਦਾ ਰਿਹਾ। ਵਿੱਚ ਸੈਚਰਡੇ ਸੰਡੇ the of ਆ ਗਈ ਸਕੂਲ ਦੀ, ਕਿਉਂਕਿ ਸਕੂਲ ਦਾ ਗੱਲ ਸਕੂਲ ਹੀ ਆ ਕੇ ਹੋਣੀ ਸੀ ਨਾ ਸਰ। ਤੇ ਅੱਜ ਫਿਰ ਜਦੋਂ ਮੰਡੇ ਕੱਲ੍ਹ ਮੈਂ ਉੱਥੇ ਪੂਰੀ ਪੇਪਰ ਵਰਕ ਕੀਤਾ, ਮੈਂ ਕਿਹਾ ਅੱਗੇ ਇਹਨਾਂ ਦੀ ਮੈਨੂੰ ਕੰਪਲੇਂਟ ਦੇਣੀ ਪਏਗੀ, ਤੇ ਉਸ ਕਰਕੇ ਮੈਂ ਅੱਜ ਫਿਰ ਮੀਡੀਆ ਬੁਲਾ ਕੇ ਸਾਰੇ ਤੁਹਾਡੇ ਭਰਾਵਾਂ ਦਾ ਮੈਂ ਤਾਂ ਇੰਟਰਵਿਊ ਇਹਨਾਂ ਦੀ ਅੱਗੇ ਕਰਾਈ ਹੈ, ਕਿਉਂਕਿ ਇਹ ਫਿਰ ਵੀ ਮੀਡੀਆ ਨੂੰ ਵੀ ਜਵਾਬ ਨਹੀਂ ਦੇ ਰਹੇ ਅੱਗੇ ਬਈ ਕੀ ਹੋਇਆ ਤੇ ਕੀ ਨਹੀਂ।
ਤੁਸੀਂ ਆਪਣੇ ਬੱਚੇ ਨੂੰ ਨਹੀਂ ਪੁੱਛਿਆ ਵੀ ਇਹ ਕਿੱਦਾਂ ਲੱਗੀ ਹੈ ਸੱਟ?
ਸਰ, ਬੱਚਾ ਤਿੰਨ ਸਵਾ ਤਿੰਨ ਸਾਲ ਦਾ ਬੱਚਾ ਪ੍ਰੋਪਰ ਨਹੀਂ ਬੋਲਦਾ, ਪਰ ਬੱਚੇ ਨੇ ਇੰਨਾ ਇਸ਼ਾਰਾ ਕੀਤਾ ਬਈ ਮੈਨੂੰ ਇਦਾਂ ਮੇ ਬੱਚਾ ਇਸ਼ਾਰੇ 'ਚ ਦੱਸ ਰਿਹਾ ਵੀ ਜਿਵੇਂ ਮੇਡ ਨੇ ਮਾਰਿਆ ਜਾਂ ਕੁਝ ਵੀ ਆ। ਪਰ ਆਪਾਂ ਚਲੋ ਕਹਿੰਦੇ ਹਾਂ ਬੱਚਾ ਕਿਤੇ ਝੂਠ ਵੀ, ਬੱਚਾ ਝੂਠ ਸੱਚ ਕਰ ਲੈਂਦਾ ਬੱਚਾ ਮਾੜਾ ਮੋਟਾ, ਪਰ ਤੁਹਾਨੂੰ ਸੀਸੀਟੀਵੀ ਦਿਖਾਉਣ 'ਚ ਕੀ ਦਿੱਕਤ ਹੈ ਜੇ ਤੁਸੀਂ ਕੁਝ ਨਹੀਂ ਕੀਤਾ? ਤੁਸੀਂ ਨਹੀਂ ਦਿਖਾ ਰਹੇ, it ਮੀਨ ਤੁਸੀਂ ਚੋਰ ਹੋ, ਤੁਸੀਂ ਤਾਂ ਨਹੀਂ ਦਿਖਾ ਰਹੇ। ਮੈਂ ਤਾਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗਾ, ਜਿੱਥੇ ਮਰਜ਼ੀ ਬੱਚਾ ਪਾ ਲਓ, ਇਸ ਸਕੂਲ ਦੇ ਵਿੱਚ ਆਪਣਾ ਪਲੇਵੇ ਦੇ ਵਿੱਚ ਬੱਚਾ ਨਾ ਪਾਈਓ। ਲੋਕਾਂ ਨੂੰ, ਮੇਰੇ ਲੁਧਿਆਣੇ ਵਾਲਿਆਂ ਨੂੰ ਇਹੀ ਰਿਕੁਐਸਟ ਹੈ, ਜੇ ਤੁਸੀਂ ਆਪਣੇ ਬੱਚੇ ਨੂੰ ਚਾਹੁੰਦੇ ਹੋ, ਇਹ ਮੁੜ ਕੇ ਜਵਾਬਦਾਰ ਨਹੀਂ ਦਿੰਦੇ ਬੱਚਾ, ਕਿਉਂਕਿ ਬੋਲ ਕੇ ਤੁਹਾਨੂੰ ਦੱਸ ਨਹੀਂ ਸਕਦਾ। ਤੁਸੀਂ ਆਪਣੇ ਪੈਸੇ ਨਾ ਖਰਾਬ ਕਰਿਓ ਔਰ ਆਪਣੇ ਬੱਚੇ ਨੂੰ ਨਾ ਖਰਾਬ ਕਰਿਓ। ਇਸ ਸਕੂਲ ਦੇ ਵਿੱਚ ਬੱਚੇ ਨੂੰ ਬਿਲਕੁਲ ਨਾ ਪਾਇਓ।
ਕੋਈ ਫੋਟੋਜ਼ ਹੈਗੀਆਂ ਤੁਹਾਡੇ ਕੋਲ ਬੱਚੇ ਦੀਆਂ?
ਸਰ, ਫੋਟੋਜ਼ ਮੇਰੇ ਕੋਲ ਹੈਗੀਆਂ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ।
ਦਿਖਾ ਵੀ ਦਿਓ ਉੱਪਰ ਕਰਕੇ।
ਆਹ ਦੇਖੋ ਸਰ, ਆਹ ਬੱਚੇ ਦੀ ਅੱਖ ਤੇ ਪੂਰਾ ਮਾਰਕ ਹੈ, ਦੇਖੋ। ਆਹ ਬੱਚੇ ਦੇ ਫੇਸ ਤੇ ਥੱਪੜ ਦਾ ਪੂਰਾ ਨਿਸ਼ਾਨ ਹੈ, ਆਹ ਦੇਖੋ। ਆਹ ਬੱਚੇ ਦੇ ਨੱਕ ਕੋਲ ਲੱਗੀ ਹੋਈ ਹੈ। ਹੁਣ ਤੁਸੀਂ ਸਾਰੇ ਆਪ ਦੇਖੋ, ਇਹ ਤਿੰਨ ਸਾਲ ਦੇ ਬੱਚੇ ਦਾ ਨਿਸ਼ਾਨ ਹੈਗਾ ਜੀ? ਤਿੰਨ ਸਾਲ ਦਾ ਬੱਚਾ ਇੰਨੀ ਹਰਕਤ ਕਰ ਲੇਗਾ? ਦੱਸੋ। ਪੂਰੇ ਨਿਸ਼ਾਨ ਨੇ, ਆਹ ਦੇਖੋ, ਥੱਪੜ ਦੇ ਪੂਰੇ ਨਿਸ਼ਾਨ ਨੇ ਜੀ।
ਤੇ ਹੁਣ ਤੁਹਾਡੀ ਮੇਨ ਪ੍ਰਸ਼ਾਸਨ ਤੋਂ ਕੀ ਮੰਗ ਕੀ ਆ ਤੁਹਾਡੀ?
ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਇਹੋ ਜਿਹੇ ਸਕੂਲਾਂ ਤੇ ਸ਼ਿਕੰਜਾ ਕੱਸਿਆ ਜਾਵੇ। ਇਹ ਪੈਸੇ ਲੈਣ ਤੱਕ ਇਹਨਾਂ ਦੀ ਜ਼ਿੰਮੇਵਾਰੀ, ਉਸ ਤੋਂ ਬਾਅਦ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਕੱਲ੍ਹ ਨੂੰ ਕਿਸੇ ਦੇ ਬੱਚੇ ਨਾਲ ਬਾਹਰੋਂ ਮਿਸ ਹੈਪਨਿੰਗ ਹੋ ਜਾਏ, ਤੁਸੀਂ ਤਾਂ ਵੀ ਸੀਸੀਟੀਵੀ ਨਹੀਂ ਕਿਸੇ ਨੂੰ ਦਿਖਾਓਗੇ?
ਕਿਸੇ ਹੋਰ ਬੱਚੇ ਨਾਲ ਵੀ ਹੋਈ ਹੈ? ਕੋਈ ਪੇਰੈਂਟਸ ਨੇ ਦੱਸਿਆ ਤੁਹਾਨੂੰ?
ਸਰ, ਇੱਕ ਦੋ ਪੇਰੈਂਟਸ ਹੋਰ ਹੈਗੇ ਨੇ, ਉਹ ਕੈਮਰੇ ਤੇ ਤਾਂ ਨਹੀਂ ਆਣਗੇ ਜੀ, ਔਨ ਆਫ ਕੈਮਰਾ ਤੁਸੀਂ ਕਹੋਗੇ ਮੈਂ ਤੁਹਾਡੀ ਗੱਲ ਕਰਾ ਦਾਂਗਾ ਉਹਨਾਂ ਨਾਲ। ਉਹਨਾਂ ਨੇ ਵੀ ਕਿਹਾ ਸਾਡੇ ਬੱਚੇ ਨਾਲ ਇਹ ਹਰਕਤ ਹੋਈ ਆ, ਅਸੀਂ ਬੱਚਾ ਤਿੰਨ ਮਹੀਨੇ ਪਹਿਲਾਂ ਹੀ ਸਕੂਲੋਂ ਕੱਢ ਲਿਆ ਹੈ।
ਜੀ।
ਹਾਂਜੀ।
Thank ਕੀ ਨਾਮ ਹੈ ਸਰ ਤੁਹਾਡਾ?
ਸਰ, ਮੇਰਾ ਨਾਮ ਸਿਮਰਪ੍ਰੀਤ ਸਿੰਘ ਹੈ ਜੀ।
ਅ, ਤੁਸੀਂ ਬੱਚੇ ਦੇ ਕੀ ਲੱਗਦੇ ਹੋ?
ਮੈਂ ਉਹਨਾਂ ਦਾ ਮਾਮਾ ਲੱਗਦਾ ਜੀ।
ਤੁਸੀਂ ਰਿਸੀਵ ਕਰਨ ਆਏ ਸੀ ਬੱਚੇ ਨੂੰ?
ਹਾਂਜੀ, ਮੈਂ ਹੀ ਰਿਸੀਵ ਕਰਨ ਆਇਆ ਸੀਗਾ ਜੀ।
ਕੀ ਹੋਇਆ ਕੀ ਸੀ ਉਦੋਂ?
ਜਦੋਂ ਮੈਂ ਬੱਚੇ ਨੂੰ ਸਕੂਲ ਤੋਂ ਲੈਣ ਆਇਆ ਸੀ, ਉਹਦੇ ਅੱਖ ਦੇ ਕੋਲ ਨਿਸ਼ਾਨ ਸੀਗਾ ਜੀ, ਠੀਕ ਹੈ ਜੀ। ਤੇ ਮੈਂ ਮੈਡਮ ਜਿਹੜੇ ਬਾਹਰ ਛੱਡਣ ਆਏ ਸੀ ਗੇਟ 'ਤੇ, ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਨਿਸ਼ਾਨ ਕਿਵੇਂ ਪਿਆ ਜੀ?
ਜੀ।
ਤੇ ਉਹ ਕਹਿੰਦੇ ਵੀ ਆਪਸ 'ਚ ਖੇਡਦੇ ਹੋਣਗੇ ਜਾਂ ਫਲਾਣਾ ਢਿਮਕਾਣਾ, ਵੀ ਲੱਗ ਗਿਆ ਹੋਊਗਾ ਜੀ। ਮੈਂ ਕਿਹਾ ਮੈਡਮ, ਇੰਨੇ ਨਿਸ਼ਾਨ ਕਿਵੇਂ ਪੈ ਗਏ ਤੇ ਤੁਸੀਂ ਉਦੋਂ ਉੱਥੇ ਕਿ- ਕਿੱਥੇ ਸੀਗੇ ਜਦੋਂ ਇਹ ਨਿਸ਼ਾਨ ਪਏ? ਕਹਿੰਦੇ ਮੈਡਮ, ਮੈਂ ਤਾਂ ਉੱਥੇ ਹੀ ਸੀਗੇ ਜੀ। ਮੈਂ ਕਿਹਾ ਜੇ ਤੁਸੀਂ ਉੱਥੇ ਸੀਗੇ, ਫਿਰ ਨਿਸ਼ਾਨ ਕਿਵੇਂ ਪੈ ਗਏ? ਮੈਂ ਕਿਹਾ ਜੀ ਤੁਸੀਂ ਸਾਨੂੰ ਸੀਸੀਟੀਵੀ ਫੁਟੇਜ ਦਿਖਾ ਦਿਓ। ਕਹਿੰਦੇ ਅਸੀਂ ਦਿਖਾ ਨਹੀਂ ਸਕਦੇ, ਤੁਸੀਂ ਕੱਲ੍ਹ ਆ ਜਾਓ ਜੀ, ਆਪਾਂ ਕੱਲ੍ਹ ਮੀਟਿੰਗ ਰੱਖ ਲੈਂਦੇ ਹਾਂ, ਕੱਲ੍ਹ ਆ ਕੇ ਅਸੀਂ ਤੁਹਾਨੂੰ ਦਿਖਾ ਦਾਂਗੇ। ਜਦੋਂ ਕੱਲ੍ਹ ਆਏ ਫਿਰ ਅਗਲੇ ਦਿਨ, ਤੇ ਅਗਲੇ ਦਿਨ ਕਹਿੰਦੇ ਜੀ ਸਾਨੂੰ ਆਪਰੇਟ ਨਹੀਂ ਕਰਨਾ ਆਉਂਦਾ ਸੀਸੀਟੀਵੀ। ਫਿਰ ਕਹਿੰਦੇ ਜੀ ਵੀ ਜੋ ਤੁਹਾਡੇ ਤੋਂ ਜੋ ਹੁੰਦਾ ਤੁਸੀਂ ਕਰ ਲਓ, ਅਸੀਂ ਸੀਸੀਟੀਵੀ ਨਹੀਂ ਦਿਖਾਉਣੀ।
ਜੀ।
ਕਿਹਨੇ ਗੱਲ ਇਹ ਕਹੀ ਹੈ ਜੀ ਜਿਹੜਾ?
ਮੈਨੂੰ ਮੈਡਮ ਦਾ ਨਾਂ ਨਹੀਂ, ਹਾਂ, ਉਹ ਪ੍ਰਿੰਸੀਪਲ
ਅਨੀਤਾ ਸੇਖੜੀ, ਅਨੀਤਾ ਸੇਖੜੀ।
ਇਹ ਕੌਣ ਨੇ ਇਹ?
ਮੈਡਮ ਦਾ ਨਾਮ ਜੀ।
ਪ੍ਰਿੰਸੀਪਲ ਨੇ?
ਹਾਂਜੀ, ਪ੍ਰਿੰਸੀਪਲ ਨੇ ਜੀ।
ਸੋ ਇਸ ਤੋਂ ਇਲਾਵਾ ਹੁਣ ਤੁਸੀਂ ਹੋਰ ਅੱਗੇ ਕੋਈ ਕਾਰਵਾਈ ਕੀਤੀ ਕੁਛ ਅੱਗੇ?
ਅਸੀਂ ਇਹ ਥਾਣੇ 'ਚ ਰਿਪੋਰਟ ਕਰਵਾਈ ਸੀਗੀ ਜੀ, ਠੀਕ ਹੈ ਜੀ। ਥਾਣੇ ਵਾਲੇ ਆਹੀ ਕਹਿੰਦੇ ਵੀ ਸਾਡੇ ਅੰਡਰ ਨਹੀਂ ਆਉਂਦਾ ਜੀ ਅਤੇ ਤੁਸੀਂ ਕਿਤੇ ਹੋਰ ਜਾਓ ਜੀ, ਜਿਹਨਾਂ ਦੇ ਅੰਦਰ ਆਉਂਦਾ ਵਾ ਉਹ ਕਰਨਗੇ ਜੀ ਰਿਪੋਰਟ।
ਜੀ। ਕਿਹੜੇ ਥਾਣੇ 'ਚ ਗਏ ਸੀ?
ਇੱਧਰ ਅੱਠ ਨੰਬਰ 'ਚ ਜੀ।
ਅੱਠ ਨੰਬਰ ਥਾਣਾ,
ਅੱਠ ਨੰਬਰ, ਓਕੇ।
ਹਾਂਜੀ, ਅਸੀਂ ਇਹ ਪੰਜ
ਕਦੋਂ ਗਏ, ਕਦੋਂ ਸੀ?
ਮੰਗਲਵਾਰ।
ਤਰੀਕ ਨੂੰ।
ਉਸੇ ਦਿਨ, ਠੀਕ ਹੈ।
ਹਾਂਜੀ,
ਤੇ ਉਸ ਤੋਂ ਬਾਅਦ ਤੁਹਾਡੇ ਵੱਲੋਂ ਕੁਝ ਹੋਰ, ਮਤਲਬ ਇੰਨੇ ਦਿਨ ਜਿਹੜੇ ਪੈ ਗਏ ਨੇ, ਕੁਝ ਕੀਤਾ ਗਿਆ ਉਸ ਤੋਂ ਇਲਾਵਾ, ਕੋਈ ਗੱਲਬਾਤ ਹੋਈ ਜਾਂ?
ਅਸੀਂ ਇਹੀ ਵੇਟ ਕਰਦੇ ਰਹੇ ਜੀ। ਉਹ ਕਹਿੰਦੇ ਸੀਗੇ ਵੀ ਸੀਨੀਅਰ ਨਾਲ ਗੱਲ ਕਰਾ ਦਿੰਦੇ ਜੀ ਜਿਹਨਾਂ ਦਾ ਸਕੂਲ ਹੈ, ਅਤੇ ਉਹਨਾਂ ਨਾਲ ਵੀ ਗੱਲ ਨਹੀਂ ਕਰਾਈ, ਨਾ ਫੁਟੇਜ ਦਿਖਾਈ ਆ। ਸਾਫ਼ ਮਨਾ ਕਰਤੇ, ਤੁਹਾਡੇ ਤੋਂ ਜੋ ਹੁੰਦਾ ਤੁਸੀਂ ਕਰ ਲਓ, ਅਸੀਂ ਫੁਟੇਜ ਨਹੀਂ ਦਿਖਾਉਣੀ।
ਅੱਗੇ ਐਸਆਈ ਸਾਹਿਬ ਵੀ ਬਿਜ਼ੀ ਚੱਲ ਰਹੀ ਜਿੰਨਾ ਕੋ ਕੰਪਲੇਂਟ।
ਸ਼੍ਰੀਮਾਨ ਜੀ, ਕਿਸ ਤਰ੍ਹਾਂ ਦੇ ਦਿਓ, ਇੱਕ ਪਿਛਲੇ ਕੁਝ ਮਹੀਨੇ ਪਹਿਲਾਂ ਬੀਸੀਐਮ ਸਕੂਲ ਦੇ ਵਿੱਚ ਵੀ ਇੱਦਾਂ ਹੀ ਘਟਨਾ ਹੁੰਦੀ ਹੈ, ਨੌ ਸਾਲ ਦੀ ਬੱਚੀ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਹਾਲਾਂਕਿ ਤੁਹਾਡਾ ਬੱਚਾ ਤਾਂ ਤਿੰਨ ਸਾਲ ਦਾ ਬੱਚਾ ਵਾ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਬਿਲਕੁਲ ਜੀ, ਅਸੀਂ ਬੱਚਾ ਤੁਹਾਡੀ ਰਿਸਪੋਂਸੀਬਿਲਿਟੀ ਦੇ ਸਿਰ 'ਤੇ ਭੇਜਦੇ ਹਾਂ ਸਕੂਲ ਨੂੰ, ਠੀਕ ਹੈ ਜੀ।
ਹੂੰ
ਤੁਹਾਡਾ ਫਰਜ਼ ਆ ਵੀ ਬੱਚੇ ਨੂੰ ਸੇਫ ਰੱਖਣਾ।
ਹੂੰ
ਅੱਗੋਂ ਤੁਸੀਂ ਜਵਾਬ ਦਿੰਦੇ ਹੋ ਕਿ ਸਾਨੂੰ ਪਤਾ ਨਹੀਂ ਜੀ, ਠੀਕ ਹੈ ਜੀ।
ਹੂੰ
ਨਾ ਅਸੀਂ ਦਿਖਾ ਸਕਦੇ ਹਾਂ, ਨਾ ਅਸੀਂ ਦੱਸ ਸਕਦੇ ਹਾਂ।
ਹੂੰ ਸ਼੍ਰੀਮਾਨ ਜੀ, ਤੁਸੀਂ ਉਹਨਾਂ ਕੋਲ ਸੀਸੀਟੀਵੀ ਕੈਮਰੇ ਮੰਗੇ, ਉਸ ਤੋਂ ਬਾਅਦ ਉਹਨਾਂ ਦੀ ਉਹਨਾਂ ਦੀ ਕੀ ਵਰਡਿੰਗ ਸੀਗੀ?
ਉਹਨਾਂ ਦੀ ਪਹਿਲਾਂ ਵਰਡਿੰਗ ਆ ਸੀਗੀ ਜੀ, ਸਾਨੂੰ ਓਪਰੇਟ ਨਹੀਂ ਕਰਨਾ ਆਉਂਦਾ ਜੀ, ਠੀਕ ਹੈ ਜੀ।
ਅੱਛਾ ਜੀ।
ਅਤੇ ਫਿਰ ਉਹਨਾਂ ਨੇ ਆਪਣੇ ਸੀਨੀਅਰ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਅਗਲੇ ਦਿਨ ਆਇਓ ਅਤੇ ਅਸੀਂ ਅਗਲੇ ਦਿਨ ਦਿਖਾ ਦਾਂਗੇ ਫੁਟੇਜ।
ਹੂੰ
ਅਗਲੇ ਦਿਨ ਵੀ ਉਹ ਵੀ ਸੀਗੇ ਨਹੀਂ ਇੱਥੇ, ਅਤੇ ਫਿਰ ਉਹ ਤੋਂ ਬਾਅਦ ਜਦੋਂ ਬਹਿਸ ਹੋਈ, ਫਿਰ ਉਹ ਕਹਿੰਦੇ ਵੀ ਅਸੀਂ ਦਿਖਾ ਹੀ ਨਹੀਂ ਸਕਦੇ, ਜੋ
ਹੂੰ
ਸਰ, ਉਹਨਾਂ ਦੀ ਉਹਨਾਂ ਦੇ ਪ੍ਰਿੰਸੀਪਲ ਮੈਮ ਦੀ ਇਹ
ਕਰਨਾ ਤੁਸੀਂ ਕਰ ਲਓ, ਅਸੀਂ ਨਹੀਂ ਕਰ ਸਕਦੇ।
ਅੱਛਾ ਜੀ।
ਵਰਡਿੰਗ ਸੀ ਵੀ ਬੱਚੇ ਦੇ ਕਿਹੜਾ ਟਾਂਕੇ ਲੱਗੇ ਆ।
ਤੁਸੀਂ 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 ਕਿਸੇ ਡੀਓ ਮੈਡਮ ਨੂੰ, ਆਫੀਸਰ ਨੂੰ ਲੈਟਰ ਦਿੱਤੀ ਜਾਂ ਡੀਸੀ ਲੈਟਰ ਦਿੱਤੀ?
ਅਸੀਂ ਲੈਟਰ ਰੈਡੀ ਹੈ, ਅਸੀਂ ਦੇਣ ਜਾ ਰਹੇ ਹਾਂ ਉਹਨਾਂ ਨੂੰ।
ਹਾਂਜੀ, ਅੱਛਾ ਜੀ, ਠੀਕ ਹੈ।
ਠੀਕ ਹੈ ਜੀ, thank you.
ਸਕੂਲ ਦੇ ਵਿੱਚ ਸਟੂਡੈਂਟਸ ਨਾਲ ਕੁੱਟਮਾਰ ਕੀਤੀ ਗਈ ਟੀਚਰ ਵੱਲੋਂ, ਕੀ ਮਸਲਾ ਹੈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਡੇ ਸਕੂਲ ਦੇ ਵਿੱਚ ਕਿਸੇ ਵੀ ਟੀਚਰ ਵੱਲੋਂ ਕਦੇ ਵੀ ਅੱਜ ਤੱਕ ਵੀ ਕਦੀ ਵੀ ਕਿਸੇ ਵੀ ਬੱਚੇ ਨੂੰ ਕੁੱਟਮਾਰ ਨਹੀਂ ਕੀਤੀ ਜਾਂਦੀ ਹੈ। ਅਤੇ ਪੰਜ ਤਰੀਕ ਦੀ ਗੱਲ ਹੈ ਕਿ ਦੋ ਬੱਚੇ ਸੀ, ਉਹ ਵਾਸ਼ਰੂਮ ਜਾ ਰਹੇ ਸੀ ਅਤੇ ਛੋਟੇ ਛੋਟੇ ਬੱਚੇ ਆ, ਦੋ ਤਿੰਨ ਸਾਲ ਦੇ ਬੱਚੇ ਹੁੰਦੇ ਸਾਡੇ ਕੋਲ ਸਾਰੇ ਹੀ। ਅਤੇ ਇੱਕ ਬੱਚੇ ਨੇ ਉਹਦਾ ਨੇਲ ਮਾਰ ਦਿੱਤਾ, ਉਹਦੇ ਨੇਲ ਮਾਰਤਾ। ਉਸ ਤੋਂ ਬਾਅਦ ਉਹਦੇ ਪੇਰੈਂਟਸ ਆ ਗਏ, ਉਹਨਾਂ ਨੇ ਸਾਡੇ ਸਾਡੇ ਸਟਾਫ ਨੂੰ ਬਹੁਤ ਧਮਕੀਆਂ ਦਿੱਤੀਆਂ ਅਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਟੁਕੜੇ ਕਰਕੇ ਨਹਿਰ ਦੇ ਵਿੱਚ ਸੁੱਟ ਦਾਂਗੇ, ਡਿੱਕੀ 'ਚ ਪਾ ਦਾਂਗੇ, ਚਪੇੜਾਂ ਮਾਰਾਂਗੇ, ਸਟਿਚਿਸ ਤੁਹਾਨੂੰ ਮਤਲਬ ਇਹਨਾਂ ਦੇ ਲਗਾ ਦਾਂਗੇ। ਅਤੇ ਉਹਨਾਂ ਨੇ ਬਹੁਤ ਜ਼ਿਆਦਾ, ਬਲਕਿ ਉਲਟਾ ਸਟਾ ਉਹਨਾਂ ਨੇ ਪੇਰੈਂਟਸ ਨੇ ਬਹੁਤ ਜ਼ਿਆਦਾ ਇੰਨੀ ਗੱਲ ਦੇ ਉੱਤੇ ਬਹੁਤ ਜ਼ਿਆਦਾ ਧਮਕੀਆਂ ਦਿੱਤੀਆਂ।
ਤੇ ਮੈਡਮ, ਡੀਓ ਕੋਲ ਜਿਹੜੀ ਲੈਟਰ ਦਿੱਤੀ ਗਈ ਹੈ, ਜਿਸ ਤੁਹਾਨੂੰ ਉੱਥੇ ਬੁਲਾਇਆ ਜਾਂਦਾ, ਤੁਸੀਂ ਉੱਥੇ ਜਾਓਗੇ?
ਬਿਲਕੁਲ ਅਸੀਂ ਜਾਵਾਂਗੇ। ਸਾਡੇ ਕੋਲ ਇਸ ਦੇ ਖਿਲਾਫ, ਇਹਨਾਂ ਦੇ ਖਿਲਾਫ ਪੂਰੇ ਐਵੀਡੈਂਸ ਤੇ ਜਿਹੜੀਆਂ ਇਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ, ਜੋ ਜੋ ਟੀਚਰਸ ਨੂੰ ਜੋ ਜੋ ਕਿਹਾ ਵਾ, ਤੇ ਅਸੀਂ ਉਹ ਸਾਰਾ ਜਿਹੜਾ ਰਿਕਾਰਡ ਜਿਹੜਾ ਵਾ ਪੁਲਿਸ ਨੂੰ ਵੀ ਦੇ ਚੁੱਕੇ ਹਾਂ।
ਠੀਕ। ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਜਸਟਿਸ ਦੀ ਮੰਗ ਕਰਦੇ ਹਾਂ ਕਿ ਅਸੀਂ ਬੇਕਸੂਰ ਆ, ਬਿਲਕੁਲ ਸਾਡਾ ਕੋਈ ਇਸ ਵਿੱਚ ਕੋਈ ਕਸੂਰ ਨਹੀਂ ਹੈ।
ਠੀਕ।
ਕੋਲ ਦੁਬਾਰਾ ਆਏ ਹੈ, ਇਹ ਕਾਫੀ ਬੰਦੇ ਲੈ ਕੇ ਆਏ ਆ, ਕੁਝ ਮੀਡੀਆ ਵਾਲੇ ਵੀ ਨਾਲ ਲੈ ਕੇ ਆ ਗਏ ਸੀ ਤੇ ਉਹਨਾਂ ਨੇ ਇੱਥੇ ਆ ਕੇ ਵ- ਫਿਰ ਮਤਲਬ ਅਹ, ਧਮਕੀਆਂ ਜਿਹੀਆਂ ਦੇਣ ਦੀ ਕੋਸ਼ਿਸ਼ ਕੀਤੀ। ਉਸ ਕਰਕੇ ਅਸੀਂ ਅੱਜ ਪੁਲਿਸ ਦੁਬਾਰਾ ਪੁਲਿਸ ਨੂੰ ਬੁਲਾਇਆ ਤੇ ਪੁਲਿਸ ਆਪਣਾ ਐਕਸ਼ਨ ਕਰ ਰਹੀ ਹੈ ਤੇ ਉਹ ਕਾਫੀ ਕੋਆਪਰੇਟ ਕਰ ਰਿਹਾ।
ਸਕੂਲ ਹੈ, ਉਹਦੇ ਉਹਦੇ ਪ੍ਰਿੰਸੀਪਲ ਜਾਂ ਮਾਲਕਾਂ ਨੂੰ ਸੂਚਿਤ ਕੀਤਾ ਜਾਊਗਾ ਜਿਹੜਾ ਬੱਚੇ ਨਾਲ ਕੁੱਟਮਾਰ ਹੋਈ?
ਬਿਲਕੁਲ ਜੀ, ਬਿਲਕੁਲ। ਉਹਨਾਂ ਨੂੰ ਸੱਦਾਂਗੇ, ਉਹਨਾਂ ਨੂੰ ਬੁਲਾਇਆ ਜਾਊਗਾ, ਤੁਹਾਡੀਆਂ ਦੋਨਾਂ ਤਰ੍ਹਾਂ ਦੀ ਗੱਲ ਸੁਣੀ ਜਾਊਗੀ, ਫਿਰ ਉਹ 'ਤੇ ਫੈਸਲਾ ਲਿਆ ਜਾਊਗਾ।
ਜਿਹੜੇ ਸੰਤ ਨਗਰ ਤੁਸੀਂ ਆ ਗਾਇਸ ਐਂਡ ਡੋਲ ਸਕੂਲ ਚ ਆਏ ਹੋ, ਕੀ ਮਾਮਲਾ ਹੈ, ਕਾਹਦੇ ਲਈ ਬੁਲਾਇਆ ਗਿਆ ਤੁਹਾਨੂੰ?
ਇਹ ਸਰ ਕੰਟਰੋਲ ਤੋਂ ਕਾਲ ਆਈ ਸੀ, ਕੋਈ ਬੱਚਿਆਂ ਦੇ ਪੇਰੈਂਟਸ ਇੱਧਰ ਮਤਲਬ ਬਾਹਰ ਕੱਟ ਕਰੀ ਫਿਰਦੇ ਆ ਤੇ ਸਾਡੇ ਮੈਡਮਾਂ ਨੂੰ ਮਤਲਬ ਡਰ ਲੱਗ ਰਿਹਾ ਅੰਦਰ। ਪਹਿਲਾਂ ਵੀ ਗੱਲਬਾਤ ਹੋਈ ਸੀ ਇਹਨਾਂ ਦੀ ਤਿੰਨ ਤਰੀਕ ਨੂੰ ਤੇ ਉਹਦੇ ਸੰਬੰਧ 'ਚ ਆਏ ਸੀ। ਉਹਨਾਂ ਨੇ ਕੰਪਲੇਂਟ ਲਿਖਾ ਲਈ ਹੈ ਮੈਨੂੰ, ਬਾਕੀ ਅਸੀਂ ਤਫਤੀਸ਼ ਕਰਕੇ ਦੇਖਾਂਗੇ ਕੀ ਗੱਲਬਾਤ।
ਪਰ ਜਿਹੜੇ ਬੱਚੇ ਦੇ ਪੇਰੈਂਟ ਆਏ, ਇਹਨਾਂ ਦਾ ਕਹਿਣਾ ਕਿ ਇਹਨਾਂ ਦੇ ਬੱਚੇ ਨੂੰ ਸਕੂਲ ਦੇ ਵਿੱਚ ਕੁੱਟਮਾਰ ਕੀਤੀ ਗਈ ਹੈ ਜੀ ਤੇ ਸਾਨੂੰ ਸੀਸੀਟੀਵੀ ਫੋਟੋ ਨਹੀਂ ਦਿਖਾਈ ਜਾ ਰਹੀ ਹੈ ਇਹਦੇ ਬਾਰੇ।
ਉਹ ਸਾਰਾ ਚੈੱਕ ਕਰ ਰਹੇ ਜੀ, ਸਾਰੇ ਫੁਟੇਜ ਸਾਰੀ ਚੈੱਕ ਕਰਾਂਗੇ, ਜੋ ਵੀ ਗੱਲਬਾਤ ਹੋਈ ਤੁਹਾਨੂੰ ਦੱਸ ਦਾਂਗੇ।
ਵੀ ਤੁਸੀਂ ਚੈੱਕ ਕੀਤੀ ਹੈ, ਕੁਝ ਪੇਰੈਂਟਸ ਦੇ ਵੱਲੋਂ ਕੋਈ ਇਦਾਂ ਦੀ ਕੁੱਟਮਾਰ ਜਾਂ ਕੋਈ ਰੌਲਾ ਅ, ਅ, ਹੰਗਾਮਾ ਕੀਤਾ ਗਿਆ ਇੱਥੇ?
ਉਹ ਪ੍ਰੋਵਾਈਡ ਕਰਾ ਰਹੇ ਸਾਨੂੰ।
ਅੱਛਾ।
ਤੇ ਉਹਦੇ ਵਿੱਚ ਅਸੀਂ ਦੇਖਾਂਗੇ ਕੀ ਗੱਲਬਾਤ ਹੋਈ ਹੈ, ਜੋ ਵੀ ਹੋਈ ਹੈ ਤੁਹਾਨੂੰ ਦੱਸ ਦਾਂਗੇ।
ਇਹਨਾਂ ਨੇ ਤੁਹਾਨੂੰ ਕੀ ਰਿਟਨ ਕੰਪਲੇਂਟ ਦਿੱਤੀ ਹੈ ਭਾਜੀ?
ਸਕੂਲ ਦਾ ਕੀ ਕਹਿਣਾ?
ਹਾਂਜੀ।
ਸਕੂਲ ਪ੍ਰਸ਼ਾਸਨ ਦਾ ਕੀ ਕਹਿਣਾ ਤੁਹਾਨੂੰ?
ਹਾਂਜੀ।
ਕੀ ਕਹਿ ਕੇ ਬੁਲਾਇਆ ਗਿਆ ਸੀ?
ਕੀ ਇਹ ਮਤਲਬ ਕੋਈ ਪੇਰੈਂਟਸ ਨੇ ਜਾਂ ਕਿਸੇ ਬੱਚੇ ਦੇ ਤੇ ਉਹਦੇ ਕਰਕੇ ਬਾਹਰ ਰੌਲਾ ਪਾ ਰਹੇ ਆ।
ਭਾਈ ਉਹਨਾਂ ਤੁਸੀਂ ਪੇਰੈਂਟਸ ਦੇ ਬੱਚਿਆਂ ਦਾ ਦੇਖਿਆ ਕਿ ਕੀ- ਕੀ ਹਾਲ ਹੈ, ਕੀ ਕੀ ਅੱਖ ਤੇ ਸੱਟ ਲੱਗੀ ਹੈ ਕੋਈ ਉਹਨਾਂ ਦਾ?
ਦੇਖਦੇ ਹਾਂ ਜੀ, ਜੋ ਸਾਰਾ ਵੈਰੀਫਾਈ ਕਰਕੇ ਦੱਸ ਦਾਂਗੇ ਤੁਹਾਨੂੰ।
ਠੀਕ ਹੈ ਜੀ।
ਧੰਨਵਾਦ, ਓਕੇ।